ਸੋ ਅੱਜ ਅਸੀਂ ਪਰਮੇਸ਼ਵਰ ਜੀ ਦੇ ਪਵਿੱਤਰ ਵਚਨ ਦੇ ਵਿੱਚੋਂ ਸ਼ੁੱਧ ਮਨ ਦੇ ਬਾਰੇ ਵਿੱਚ ਸਿੱਖਾਂਗੇ। ਹਾਲੇਲੂਇਆ। ਤੁਹਾਨੂੰ ਪਤਾ ਪਰਮੇਸ਼ਵਰ ਇੱਕ ਇਨਸਾਨ ਤੋਂ ਸ਼ੁੱਧ ਮਨ ਚਾਹੁੰਦੇ ਆ। ਅਸੀਂ ਕਈ ਤਰ੍ਹਾਂ ਦੀਆਂ ਭੇਟਾਂ ਜਿਹੜੀਆਂ ਆ ਉਹ ਪਰਮੇਸ਼ਵਰ ਦੇ ਅੱਗੇ ਚੜਾਉਂਦੇ ਰਹਿੰਦੇ ਆ। ਠੀਕ ਆ, ਉਹ ਵਿਵਸਥਾ ਦੇ ਅਨੁਸਾਰ ਆ, ਪਰ ਜਿਹੜੀ ਅਸਲੀ ਭੇਟਾ ਆ ਅਸੀਂ ਉਹ ਪਰਮੇਸ਼ਵਰ ਨੂੰ ਨਹੀਂ ਦਿੰਦੇ। ਅਸੀਂ ਉਹ ਚੀਜ਼ਾਂ ਦਿੰਦੇ ਆ ਜਿਹੜੀਆਂ ਦੇਣ ਦੇ ਨਾਲ ਸਾਨੂੰ ਕੋਈ ਬਾਹਲਾ ਫਰਕ ਨਹੀਂ ਪੈਂਦਾ। ਪਰ ਪਰਮੇਸ਼ਵਰ ਸਾਡੇ ਤੋਂ ਕੁਝ ਐਸਾ ਚਾਹੁੰਦੇ ਆ ਜਿਹਦੇ ਨਾਲ ਸਾਡੇ ਪੂਰੇ ਜੀਵਨ ਦੇ ਵਿੱਚ ਫਰਕ ਨਜ਼ਰ ਆਏ। ਹਾਲੇਲੂਇਆ। ਔਰ ਉਹ ਆ ਸ਼ੁੱਧ ਮਨ। ਪੂਰੀ ਬਾਈਬਲ ਦੇ ਵਿੱਚ ਜਿੱਥੇ ਵੀ ਅਸੀਂ ਬਰਕਤ ਦਾ ਜ਼ਿਕਰ ਦੇਖਦੇ ਹਾਂ ਤੇ ਉੱਥੇ ਅਸੀਂ ਦੇਖਦੇ ਹਾਂ ਜਿਹਨੂੰ ਬਰਕਤ ਮਿਲ ਰਹੀ ਹੈ ਉਹ ਸ਼ੁੱਧ ਮਨ ਵਿਅਕਤੀ ਆ। ਚਾਹੇ ਕਿਸੇ ਨੂੰ ਸ਼ਿਫਾ ਮਿਲੀ ਆ, ਚਾਹੇ ਕਿਸੇ ਨੂੰ ਧਨ ਦੌਲਤ ਦੀ ਬਰਕਤ ਮਿਲ ਗਈ, ਧੀ ਪੁੱਤਰ ਦੀ ਬਰਕਤ ਮਿਲ ਗਈ, ਸਮੱਸਿਆ ਵਿੱਚੋਂ ਪਰਮੇਸ਼ਵਰ ਨੇ ਬਾਹਰ ਕੱਢਿਆ, ਪਰ ਜਿਸ ਕਿਸੇ ਦੀ ਵੀ ਸੁਪਰਨੈਚੁਰਲ ਹੈਲਪ ਹੋਈ ਆ, ਅਲੌਕਿਕ ਮਦਦ ਹੋਈ ਆ, ਭਾਵ ਪਰਮੇਸ਼ਵਰ ਨੇ ਜਿਹਨੂੰ ਮਦਦ ਦਿੱਤੀ ਆ, ਉਹ ਸ਼ੁੱਧ ਮਨ ਵਿਅਕਤੀਆਂ ਦੀ ਸੀ। ਅੱਜ ਸਾਡੇ ਕੋਲੋਂ ਪਰਮੇਸ਼ਵਰ ਮਨ ਮੰਗਦੇ, ਏਦਾਂ ਅਸੀਂ ਸਾਰੇ ਕਹਿੰਦੇ ਪ੍ਰਭੂ ਸਾਡੇ ਤੋਂ ਮਨ ਮੰਗਦੇ ਆ, ਪਰ ਪ੍ਰਭੂ ਸਾਡੇ ਤੋਂ ਸ਼ੁੱਧ ਮਨ ਚਾਹੁੰਦੇ ਆ। ਉਹ ਠੀਕ ਆ ਕਿ ਜਦੋਂ ਤੱਕ ਆਪਾਂ ਪਰਮੇਸ਼ਵਰ ਜੀ ਨੂੰ ਨਹੀਂ ਜਾਣਿਆ ਸੀ, ਉਹਦੇ ਪ੍ਰੇਮ ਨੂੰ ਨਹੀਂ ਜਾਣਿਆ, ਉਹਦੇ ਵਚਨ ਨੂੰ ਨਹੀਂ ਜਾਣਿਆ, ਉਦੋਂ ਤੱਕ ਮਨ ਦੇ ਅੰਦਰ ਕਈ ਤਰ੍ਹਾਂ ਦੇ ਵਿਕਾਰ ਸੀਗੇ, ਕਈ ਤਰ੍ਹਾਂ ਦੀਆਂ ਤਰੁੱਟੀਆਂ ਸੀ, ਕਮੀਆਂ ਸੀ, ਪੇਸ਼ੀਆਂ ਸੀ, ਬਹੁਤ ਬਹੁਤ ਰੋਂਗ ਸੀਗੀਆਂ ਚੀਜ਼ਾਂ। ਪਰ ਜਦੋਂ ਅਸੀਂ ਸਭ ਕਾਹੇ ਨੂੰ ਜਾਣ ਲਿਆ, ਅਜੇ ਵੀ ਬਹੁਤ ਮਨ ਇਹੋ ਜਿਹਾ ਕਿ ਸਭ ਕੁਝ ਜਾਣਨ ਦੇ ਬਾਅਦ ਵੀ ਉਹਨਾਂ ਦੇ ਮਨ ਦੇ ਅੰਦਰ ਉਹ ਸਾਰੀਆਂ ਨੌਨਸੈਂਸ ਚੀਜ਼ਾਂ ਭਰੀਆਂ ਹੋਈਆਂ ਆ। ਸਭ ਕੁਝ ਜਾਣਨ ਦੇ ਬਾਅਦ, ਸੁਣਨ ਦੇ ਬਾਅਦ ਵੀ ਉਹਨਾਂ ਦੇ ਜਿਹੜੇ ਹਿਰਦੇ ਪਰਿਵਰਤਨ ਨਹੀਂ ਹੋਏ, ਦਿਲ ਨਹੀਂ ਬਦਲੇ।
ਪਰ ਪਵਿੱਤਰ ਬਾਈਬਲ ਦੇ ਵਿੱਚ ਇਦਾਂ ਲਿਖਿਆ ਆ, ਮੱਤੀ ਦੀ ਕਿਤਾਬ ਉਹਦਾ 5 ਨੰਬਰ ਅਧਿਆਏ ਤੇ ਉਹਦੀ 8 ਨੰਬਰ ਪੰਕਤੀ ਦੇ ਵਿੱਚ, Book of Matthew chapter 5 verse 8, ਕਹਿੰਦਾ ਧੰਨ ਉਹ ਜਿਹੜੇ ਸ਼ੁੱਧ ਮਨ ਹਨ, ਕਿਉਂ ਜੋ ਉਹ ਪਰਮੇਸ਼ਵਰ ਨੂੰ ਵੇਖਣਗੇ। ਹਾਲੇਲੂਇਆ। ਸੋ ਜਿਹੜਾ ਵੀ ਕੋਈ ਵਿਅਕਤੀ ਪਰਮੇਸ਼ਵਰ ਨੂੰ ਵੇਖਣਾ ਚਾਹੁੰਦਾ ਆ, ਉਹਦਾ ਸ਼ੁੱਧ ਮਨ ਹੋਣਾ ਜ਼ਰੂਰੀ ਆ। ਇੱਥੇ ਇਦਾਂ ਨਹੀਂ ਲਿਖਿਆ ਧੰਨ ਆ ਉਹ ਜਿਹੜੇ ਸ਼ੁੱਧ ਮਨ ਆ, ਉਹ ਮਰਨ ਦੇ ਬਾਅਦ ਪਰਮੇਸ਼ਵਰ ਨੂੰ ਵੇਖਣਗੇ। ਇਦਾਂ ਨਹੀਂ ਲਿਖਿਆ। ਇਦਾਂ ਲਿਖਿਆ ਧੰਨ ਆ ਉਹ ਜਿਹੜੇ ਸ਼ੁੱਧ ਮਨ ਹਨ, ਕਿਉਂ ਜੋ ਉਹ ਪਰਮੇਸ਼ਵਰ ਨੂੰ ਵੇਖਣਗੇ। ਉਹ ਫਿਜ਼ੀਕਲ ਬਾਡੀ ਦੇ ਵਿੱਚ ਹੁੰਦਿਆਂ ਹੋਇਆਂ, ਇਸ ਦੇਹ ਦੇ ਅੰਦਰ ਹੁੰਦਿਆਂ ਹੋਇਆਂ ਵੀ ਪਰਮੇਸ਼ਵਰ ਨੂੰ ਵੇਖਣਗੇ। ਅੱਜ ਬਹੁਤ ਸਾਰੇ ਆ ਭੈਣ ਭਰਾ ਜਿਨ੍ਹਾਂ ਨੂੰ ਪਰਮੇਸ਼ਵਰ ਦੀ ਆਵਾਜ਼ ਸੁਣਾਈ ਨਹੀਂ ਦਿੰਦੀ, ਜਿਨ੍ਹਾਂ ਨੂੰ ਪਰਮੇਸ਼ਵਰ ਜੀ ਵਿਖਾਈ ਨਹੀਂ ਦਿੰਦੇ। ਪ੍ਰੋਬਲਮ ਕਿੱਥੇ ਆ? ਇਹਦਾ ਮਤਲਬ ਅਜੇ ਮਨ ਸ਼ੁੱਧ ਨਹੀਂ ਆ। ਜੇ ਮਨ ਸ਼ੁੱਧ ਹੋ ਗਏ, ਆਵਾਜ਼ ਸੁਣਾਈ ਵੀ ਦੇਣ ਲੱਗ ਜਾਣੀ ਆ ਤੇ ਪਰਮੇਸ਼ਵਰ ਨੇ ਨਜ਼ਰ ਵੀ ਆਉਣਾ ਸ਼ੁਰੂ ਹੋ ਜਾਣਾ ਆ, ਉਹਨੇ ਦਿਖਾਈ ਵੀ ਦੇ ਜਾਣਾ। ਹਾਲਾਂਕਿ ਪਰਮੇਸ਼ਵਰ ਦੀ ਬਾਣੀ ਇਦਾਂ ਦੱਸਦੀ ਆ ਕਿ ਪਰਮੇਸ਼ਵਰ ਦਾ ਕੋਈ ਰੰਗ ਰੂਪ ਆਕਾਰ ਨਹੀਂ ਆ, ਉਹ ਨਿਰਾਕਾਰ ਆ। ਪਰ ਉਹ ਇਹੋ ਜਿਹੀਆਂ ਅੱਖਾਂ ਦਿੰਦਾ ਆ ਪਰਮੇਸ਼ਵਰ ਕਿ ਉਹ ਇਸ ਕਾਇਨਾਤ ਦੇ ਵਿੱਚ ਫੈਲਿਆ ਹੋਇਆ ਉਹਦੀਆਂ ਦਿੱਤੀਆਂ ਅੱਖਾਂ ਦੇ ਨਾਲ ਨਜ਼ਰ ਆਉਣ ਲੱਗ ਜਾਂਦਾ ਆ। ਉਹ ਇਦਾਂ ਸਾਡੇ ਕੰਨਾਂ ਦੀ ਸਫਾਈ ਕਰਦਾ ਆ, ਆਤਮਿਕ ਕੰਨਾਂ ਦੀ, ਕਿ ਧੀਮੀ ਤੋਂ ਧੀਮੀ ਉਹਦੀ ਆਵਾਜ਼ ਵੀ ਜਿਹੜੀ ਆ ਫਿਰ ਸੁਣਾਈ ਦੇਣੀ ਸ਼ੁਰੂ ਹੋ ਜਾਂਦੀ ਆ, ਪਤਾ ਲੱਗਦਾ ਆ ਵੀ ਇਹ ਕੀ ਕਹਿ ਰਿਹਾ ਆ। ਕਿੰਨੇ ਜਾਣੇ ਪਰਮੇਸ਼ਵਰ ਦੀ ਆਵਾਜ਼ ਨੂੰ ਸੁਣਨਾ ਚਾਹੁੰਦੇ ਆ? Thank you. ਤੇ ਕਿੰਨੇ ਦੇਖਣਾ ਚਾਹੁੰਦੇ ਆ ਉਹਨੂੰ? ਸਾਰੇ। ਤੇ ਫਿਰ ਆਪਾਂ ਨੂੰ ਕਰਨਾ ਕੀ ਪੈਣਾ ਆ? ਸ਼ੁੱਧ ਮਨ ਹੋਣਾ ਪੈਣਾ ਆ। ਆਪਾਂ ਨੂੰ ਇਦਾਂ ਜਾਪਦਾ ਹੁੰਦਾ ਵੀ ਮੈਂ ਬਹੁਤ ਚੰਗੇ ਦਿਲ ਦਾ ਵਿਅਕਤੀ ਆ। ਇਦਾਂ ਆਪਾਂ ਨੂੰ ਸਾਰਿਆਂ ਨੂੰ ਇਹ ਭਰਮ ਹੁੰਦਾ ਆ ਵੀ ਮੈਂ ਬਹੁਤ ਚੰਗਾ ਆ, ਪਰ ਆਪਾਂ ਚੰਗਿਆਂ ਦੇ ਪਾਸਕੂ ਵੀ ਨਹੀਂ ਆ।
ਹੋ ਸਕਦਾ ਆਪਾਂ ਬਾਈਬਲ ਨੂੰ 2, 3, 4, 5 ਵਾਰੀ ਪੜ੍ਹ ਲਿਆ ਹੋਵੇ, 7, 8, 10 ਵਾਰੀ ਵੀ ਪੜ੍ਹ ਲਿਆ ਹੋਵੇ, ਇਸ ਤੋਂ ਜ਼ਿਆਦਾ ਵੀ ਪੜ੍ਹਿਆ ਹੋ ਸਕਦਾ ਆ। ਕੀ ਮਨ ਵਿੱਚੋਂ ਖੁਦ ਹੀ ਖਤਮ ਹੋ ਗਈ ਪੜ੍ਹਨ ਦੇ ਬਾਅਦ? ਸਿਰਫ ਪੜ੍ਹਨ ਨਾਲ ਨਹੀਂ ਕੁਛ ਹੋਣਾ। ਕਿੰਨੀ ਵਾਰੀ ਪੜ੍ਹ ਲਿਆ ਇਹ ਗਿਣਤੀ ਨਾ ਬਣਾਓ, ਕਿੰਨੀ ਕੁ ਨੂੰ ਅੰਦਰ ਵਸਾ ਲਿਆ ਆ ਇਸ ਚੀਜ਼ ਉੱਤੇ ਵਰਕਆਊਟ ਕਰੋ। ਮੈਂ ਵੀ ਇਸ ਸਾਲ ਦੇ ਸ਼ੁਰੂ ਵਿੱਚ ਇਹ ਸਾਰਿਆਂ ਨੂੰ ਅਪੀਲ ਕੀਤੀ ਸੀ ਕਿ ਇਸ ਸਾਲ ਦੇ ਵਿੱਚ ਬਾਈਬਲ ਨੂੰ ਮੁਕੰਮਲ ਜ਼ਰੂਰ ਕਰੋ, ਜ਼ਰੂਰ ਪੜ੍ਹੋ ਸਾਰੀ ਬਾਈਬਲ ਨੂੰ। ਉਹ ਇਸੇ ਲਈ ਕਿਹਾ ਜਾਂਦਾ ਆ ਤਾਂ ਜੋ ਜਦੋਂ ਤੁਸੀਂ ਪੜ੍ਹੋ ਤੇ ਕੁਛ ਗੱਲਾਂ ਤੁਹਾਡੇ ਹਿਰਦੇ ਵਿੱਚ ਵਸ ਜਾਣ। ਪਰ ਜੇ ਸਿਰਫ ਪੜ੍ਹ ਲਿਆ ਆ, ਹਿਰਦੇ ਵਿੱਚ ਕੁਛ ਨਹੀਂ ਵਸਿਆ, ਫਿਰ ਯੂਜ਼ਲੈਸ ਹੋ ਗਿਆ, ਫਿਰ ਉਹਦਾ ਕੋਈ ਅਰਥ ਨਹੀਂ ਆਇਆ, ਕੋਈ ਉਹਦਾ ਫਾਇਦਾ ਨਹੀਂ ਹੋਇਆ ਤੁਹਾਡੇ ਜੀਵਨ ਦੇ ਵਿੱਚ। ਅਸੀਂ ਕਰਮ ਕਾਂਡ ਬਹੁਤ ਕਰਦੇ ਹਾਂ, ਰਿਚੁਅਲਸ, ਬਾਹਰੀ ਚੀਜ਼ਾਂ ਬਹੁਤ ਸਾਰੇ ਇਦਾਂ ਆ ਜਿਹੜੇ ਹੋ ਸਕਦਾ ਉਹ ਕਹਿਣ ਵੀ ਸਾਨੂੰ ਜੀ ਮਨਾ ਆ, ਜੇ ਤੁਸੀਂ ਪਰਮੇਸ਼ਵਰ ਨੂੰ ਦੇਖਣਾ ਆ ਜਾਂ ਪਰਮੇਸ਼ਵਰ ਦੇ ਲੋਕੀ ਆ, ਤੁਸੀਂ ਕੁਛ ਵੀ ਲਾਉਣਾ ਪਾਉਣਾ ਨਹੀਂ ਹੈਗਾ, ਕੋਈ ਚੂੜੀਆਂ ਛੱਲੇ ਨਹੀਂ ਪਾਉਣੇ, ਕੋਈ ਰੰਗਦਾਰ ਕੱਪੜੇ ਨਹੀਂ ਪਾਉਣੇ, ਕੋਈ ਮੇਕਅਪ ਨਹੀਂ ਕਰਨਾ। ਇਦਾਂ ਬਹੁਤ ਥਾਂ ਹੈਗੇ ਆ, ਸਾਰਿਆਂ ਦੀ ਆਪਣੀ ਵੱਖਰੀ ਡਾਕਟਰੀਨ ਆ, ਮੈਂ ਉਹਨਾਂ ਦੇ ਅਗੇਂਸਟ ਨਹੀਂ ਆ, ਜਿਨ੍ਹਾਂ ਨੇ ਉਹ ਕਾਨੂੰਨ ਬਣਾਏ ਮੈਂ ਉਹਨਾਂ ਦੇ ਅਗੇਂਸਟ ਨਹੀਂ ਹੈਗੀ। ਪਰ ਮੈਂ ਇਦਾਂ ਕਹਿੰਦੀ ਆ, ਜੇ ਮੰਨ ਲਓ ਆਪਾਂ ਮੇਕਅਪ ਕਰਨਾ ਛੱਡ ਦਿੰਨੇ ਆ, ਆਪਾਂ ਹੋਰ ਚੀਜ਼ਾਂ ਨੂੰ ਵੀ ਤਿਆਗ ਦਿੰਨੇ ਆ, ਛੱਲੇ ਮੁੰਦੀਆਂ ਵੀ ਛੱਡ ਦਿੰਨੇ ਆ, ਪਰ ਜੇ ਆਪਾਂ ਝੂਠ ਨਾ ਛੱਡਿਆ, ਫਰੇਬ ਨਾ ਛੱਡਿਆ, ਵਲ ਛਲ ਕਰਨੇ ਨਾ ਛੱਡੇ, ਚੁਗਲੀਆਂ ਕਰਨੀਆਂ ਨਾ ਛੱਡੀਆਂ, ਤਾਂ ਕੀ ਮੁੰਦੀਆਂ ਛੱਲਿਆਂ ਦਾ ਛੱਡਣਾ ਸਾਨੂੰ ਸਵਰਗ ਨੂੰ ਲੈ ਜਾਊਗਾ? ਸੋ ਸਾਨੂੰ ਕਿਸੇ ਚੀਜ਼ ਦੇ ਡੈਪਥ ਤੱਕ ਜਾਣਾ, ਉਹਦੀ ਡੂੰਘਿਆਈ ਤੱਕ ਜਾਣਾ ਆ। ਕਿਉਂ ਕਿਹਾ ਜਾਂਦਾ ਆ ਉਹਨਾਂ ਚੀਜ਼ਾਂ ਨੂੰ ਤਿਆਗਣ ਨੂੰ? ਜਿੱਥੋਂ ਤੱਕ ਮੈਨੂੰ ਸਮਝ ਆਉਂਦੀ ਵੀ ਕਈ ਵਾਰੀ ਕਿਸੇ ਨੇ ਬਹੁਤ ਜ਼ਿਆਦਾ ਗੋਲਡ ਪਾਇਆ ਹੁੰਦਾ, ਦੂਜਾ ਉਹਨੂੰ ਦੇਖ ਕੇ ਆਪਣੇ ਆਪ ਨੂੰ ਲੋ ਫੀਲ ਕਰਦਾ ਆ। ਕਈ ਵਾਰੀ ਉਹ ਪਰਮੇਸ਼ਵਰ ਨਾਲ ਵੀ ਇਦਾਂ ਸੋਚਣ ਲੱਗ ਜਾਂਦਾ ਵੀ ਇਹਨੂੰ ਤੂੰ ਇੰਨਾ ਦਿੱਤਾ ਆ, ਮੈਨੂੰ ਤੂੰ ਕਾਹਤੇ ਨਹੀਂ ਦਿੰਦਾ। ਤੇ ਉਹ ਜੋ ਜਿਸ ਕੰਮ ਨੂੰ ਆਇਆ ਹੁੰਦਾ ਉੱਥੇ ਉਹਦਾ ਮਨ ਹੀ ਨਹੀਂ ਲੱਗਦਾ, ਉਹ ਹੋਰ ਵਿਸ਼ਿਆਂ ਵਿੱਚ ਗੁਆਚਾ ਰਹਿੰਦਾ ਆ।
ਕਿਸੇ ਦੇ ਬਾਹਲੇ ਭੜਕੀਲੇ ਕੱਪੜੇ ਦੇਖ ਕੇ ਜਾਂ ਬਾਹਲਾ ਮੇਕਅਪ ਦੇਖ ਕੇ ਤੁਸੀਂ ਉਹਦੇ ਵੱਲ ਨੂੰ ਦੇਖੀ ਜਾਂਦੇ ਆ, ਪਰ ਜੋ ਪਰਮੇਸ਼ਵਰ ਦਾ ਵਚਨ ਸੁਣਾਇਆ ਜਾ ਰਿਹਾ ਉਹ ਨਹੀਂ ਮਨ ਵਿੱਚ ਵਸ ਰਿਹਾ। ਮੈਨੂੰ ਲੱਗਦਾ ਵੀ ਇਸ ਕਰਕੇ ਕਿਹਾ ਜਾਂਦਾ ਵੀ ਸਾਦਗੀ ਦੇ ਨਾਲ ਜਿਹੜਾ ਆ ਉਹ ਪਰਮੇਸ਼ਵਰ ਨੂੰ ਧਿਆਉਣਾ ਚਾਹੀਦਾ ਆ, ਕਿਉਂਕਿ ਜਦੋਂ ਆਪਾਂ ਸਾਦਗੀ ਦੇ ਨਾਲ ਧਿਆਉਂਦੇ ਆਪਣਾ ਮਨ ਵੀ ਨੀਵਾਂ ਹੋ ਜਾਂਦਾ ਆ, ਬਹੁਤ ਫਰਕ ਪੈਂਦਾ ਆ। ਪਰ ਮੈਂ ਇਦਾਂ ਕਹਿੰਦੀ ਵੀ ਜੇ ਆਪਾਂ ਸਿਰਫ ਤਿਆਗ ਕਰਦੇ ਆ ਬਾਹਰਲੀਆਂ ਚੀਜ਼ਾਂ ਦਾ, ਪਰ ਆਪਣੇ ਮਨ ਦੀਆਂ ਚੀਜ਼ਾਂ ਜਿਹੜੀਆਂ ਤਿਆਗਣ ਵਾਲੀਆਂ ਆ ਉਹਨਾਂ ਨੂੰ ਫੜਿਆ ਹੀ ਆ, ਫੇਰ ਬਾਹਰਲੀਆਂ ਚੀਜ਼ਾਂ ਦੇ ਤਿਆਗਣ ਨਾਲ ਰੱਬ ਨਹੀਂ ਮਿਲ ਸਕਦਾ। ਏਦਾਂ ਨਹੀਂ ਲਿਖਿਆ ਜਿਹੜੇ ਮੁੰਦੀਆਂ ਛੱਲੇ ਪਾਉਣੇ ਛੱਡ ਦੇਣਗੇ ਉਹ ਰੱਬ ਨੂੰ ਦੇਖਣਗੇ, ਜਾਂ ਜਿਹੜੇ ਐਸ ਰੰਗ ਦੇ ਕੱਪੜੇ ਪਾ ਲੂਗੇ ਉਹ ਰੱਬ ਨੂੰ ਦੇਖਣਗੇ। ਕੌਣ ਦੇਖਣਗੇ? ਸ਼ੁੱਧ ਮਨ। Who they are pure in their heart. ਉਹ ਜਿਹੜੇ ਆਪਣੇ ਮਨ ਦੇ ਵਿੱਚ ਪਵਿੱਤਰ ਆ, ਖਾਲਸ ਆ, ਜਿਹੜੇ ਨਰੋਲ ਆ, ਜਿਨ੍ਹਾਂ ਦੇ ਦਿਲਾਂ ਦੇ ਅੰਦਰ ਵਲਛਲ ਨਹੀਂ ਆ, ਹੇਰਾ ਫੇਰੀਆਂ ਨਹੀਂ ਆ ਜਿਨ੍ਹਾਂ ਦੇ ਮਨਾਂ ਅੰਦਰ, ਖੁਦਗਰਜ਼ੀਆਂ ਨਹੀਂ ਆ ਜਿਨ੍ਹਾਂ ਦੇ ਮਨਾਂ ਦੇ ਅੰਦਰ, ਨਫ਼ਰਤ ਨਹੀਂ ਆ ਜਿਸ ਮਨ ਦੇ ਅੰਦਰ, ਬਦਲਾ ਲੈਣ ਦੀ ਭਾਵਨਾ ਨਾ ਹੋਵੇ ਉਸ ਮਨ ਦੇ ਅੰਦਰ, ਉਹ ਪਰਮੇਸ਼ਵਰ ਨੂੰ ਦੇਖਣਗੇ।